ਜੀਆਂ ਦਾ ਆਪਾਂ ਲੜੀਵਾਰ ਇਤਿਹਾਸ ਜਿਹੜਾ ਉਹ ਪ੍ਰਾਰੰਭ ਕੀਤਾ ਸੀ। ਕੁਝ ਦਿਨ ਵਿੱਚ ਮਹਾਂਪੁਰਖਾਂ ਦੇ ਸਥਾਨਾਂ ਤੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ। ਦੋ ਅਖੰਡ ਪਾਠ ਸਾਹਿਬ ਜਿਹੜੇ ਸਨ ਉਹ ਹੋਏ ਲਗਾਤਾਰ। ਉਸ ਤੋਂ ਬਾਅਦ ਜਿਹੜਾ ਸੀ ਉਹ ਰੁਝੇਵੇਂ ਹੋਣ ਕਾਰਨ ਆਪਾਂ ਨਹੀਂ ਉਹ ਇਤਿਹਾਸ ਵਿਚਾਰ ਸਕੇ ਤੇ ਨਾਲੇ ਇਕਾਗਰਤਾ ਵੀ ਨਹੀਂ ਬਣੀ। ਬਹੁਤੇ ਝਮੇਲਿਆਂ ਦੇ ਵਿੱਚ ਇਕਾਗਰਤਾ ਨਹੀਂ ਬੱਝਦੀ, ਇਕਾਗਰਤਾ ਬੱਝਦੀ ਆ ਬਿਲਕੁਲ ਐਨ ਸ਼ਾਂਤ ਚਿੱਤ ਹੋਵੇ, ਬਹੁਤ ਜਿਹੜਾ ਹੈ ਉਹ ਇਕਾਂਤ ਜਗ੍ਹਾ ਹੋਵੇ, ਇਕਾਂਤ ਵਾਸ ਹੋਵੇ ਤੇ ਬਹੁਤਾ ਕੋਈ ਸ਼ੋਰ ਸ਼ਰਾਬਾ ਨਾ ਹੋਵੇ, ਮਨ ਨੂੰ ਤੇ ਸਰੀਰ ਨੂੰ ਵੀ, ਦੋਨਾਂ ਨੂੰ ਹੀ ਕੋਈ ਡਿਸਟਰਬੇਸ਼ਨ ਨਾ ਹੋਵੇ, ਫਿਰ ਇਕਾਗਰਤਾ ਬੱਝਦੀ ਹੈ ਮਨ ਦੀ, ਉੱਦਾਂ ਇਕਾਗਰਤਾ ਨਹੀਂ ਬੱਝਦੀ। ਤੇ ਇਸ ਕਰਕੇ ਆਪਾਂ ਜਿਹੜਾ ਉਹ ਇਹ ਵਿਚਾਰ ਨਹੀਂ ਕਰ ਪਾਏ ਅੱਗੇ ਕੰਟੀਨਿਊ। ਤੇ ਕੋਸ਼ਿਸ਼ ਕਰਾਂਗੇ ਹੁਣ ਮਹਾਂਪੁਰਖਾਂ ਦੇ ਸਥਾਨਾਂ ਦੇ ਉੱਤੇ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਲੜੀਵਾਰ ਇਤਿਹਾਸ ਪ੍ਰਾਰੰਭ ਆਪਾਂ ਕੀਤਾ ਹੈ, ਇਸ ਨੂੰ ਅੱਗੇ ਤੋਰੀਏ। ਤੇ ਪਿਛਲੀਆਂ ਲੜੀਆਂ ਦੇ ਵਿੱਚ ਜਿਹੜੀ live ਅਸੀਂ ਵਿਚਾਰ ਕਰ ਚੁੱਕੇ ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੇ ਸਥਾਨਾਂ ਦੀ, ਉਹ ਸ਼ਹਿਰ ਦੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ, ਅੱਗੇ ਪਿੰਡ ਬੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਜਿਹੜਾ ਹੈ ਉਹ ਜਿਸ ਨੂੰ ਮਾਈ ਦੇ ਘਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਮਾਈ ਹਰੋ ਦੇ ਘਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਰੁਕੇ। ਉੱਥੇ ਵੱਲਾ ਗੁਰੂ ਕਾ ਗੱਲਾ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ। ਅੱਗੇ ਸੱਚੇ ਪਾਤਸ਼ਾਹ ਮਹਾਰਾਜ ਦਾ ਉਹ ਸਥਾਨ ਹੈ, ਉਹ ਛਾਉਣੀ ਦੇ ਵਿੱਚ ਹੈ, ਉੱਥੇ ਵੀ ਮਹਾਰਾਜ ਰੁਕੇ। ਉਸ ਤੋਂ ਅੱਗੇ ਸਥਾਨ ਸੱਚੇ ਪਾਤਸ਼ਾਹ ਜੀਆਂ ਦਾ ਮੱਖਣ ਜਿੱਥੇ ਵੰਡਿਆ ਤੇ ਉੱਥੇ ਮੱਖਣ ਮੰਡੀ ਪਿੰਡ ਹੈ, ਅੱਜ ਉੱਥੇ ਵੀ ਗੁਰਦੁਆਰਾ ਸਾਹਿਬ ਹੈ। ਇਹ ਵੀ ਆਪਾਂ ਵਿਚਾਰ ਕਰ ਚੁੱਕੇ ਹਾਂ। ਤੇ ਇੱਥੋਂ ਚੱਲ ਕੇ ਸੱਚੇ ਪਾਤਸ਼ਾਹ ਜੀ ਫਿਰ ਆਪਣੇ ਵੱਡਿਆਂ ਸਤਿਗੁਰਾਂ ਦੇ ਸਥਾਨਾਂ ਦੇ ਉੱਤੇ ਗੁਰੂ ਅਰਜਨ ਸਾਹਿਬ ਜੀ ਦੇ ਜਿੱਥੇ ਚਰਨ ਪਰਸੇ ਹੋਏ ਸਨ, ਉਸ ਸਥਾਨ ਤੇ ਪਹੁੰਚਦੇ ਆ ਪਿੰਡ ਘੁੱਕਿਆਂ ਵਾਲੀ। ਤੇ ਘੁੱਕਿਆਂ ਵਾਲੀ ਪਿੰਡ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਫਿਰ ਬੜੇ ਦਿਨ ਰੁਕਦੇ ਆ, ਉੱਥੇ ਸੰਗਤਾਂ ਨੂੰ ਸੰਬੋਧਨ ਹੁੰਦੇ ਨੇ, ਸਿੱਖੀ ਦਾ ਜਿਹੜਾ ਹੈ ਉਹ ਪ੍ਰਚਾਰ ਕਰਦੇ ਆ, ਗੁਰੂ ਨਾਨਕ ਸਾਹਿਬ ਦਾ ਝੰਡਾ ਜਿਹੜਾ ਬੁਲੰਦ ਕਰਦੇ ਆ। ਤੇ ਉੱਥੇ ਫਿਰ ਮਹਾਰਾਜ ਨੇ ਆਪਣੇ ਹੱਥੀਂ ਸੰਗਤ ਨੂੰ ਨਾਲ ਲੈ ਕੇ ਤੇ ਪਿੰਡ ਘੁੱਕਿਆਂ ਵਾਲੀ ਦੇ ਵਿੱਚ ਖੂਹ ਲਵਾਇਆ। ਉਸ ਖੂਹ ਦੇ ਉੱਤੇ ਸਿੱਲ ਵੀ ਲੱਗੀ ਹੋਈ ਹੈ ਤੇ ਸੇਵਾ ਟਹਿਲ ਕਮਾਈ ਗੁਰੂ ਤੇਗ ਬਹਾਦਰ ਸਾਹਿਬ। ਤੇ ਉਸੇ ਪਿੰਡ ਘੁੱਕਿਆਂ ਵਾਲੀ ਦੇ ਬਾਹਰ-ਬਾਹਰ ਫਿਰ ਜਿਹੜਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਬੂਟੇ ਲਾਏ, ਰੁੱਖ ਲਾਏ। ਸੱਚੇ ਪਾਤਸ਼ਾਹ ਨੇ ਵਾਤਾਵਰਨ ਪ੍ਰੇਮੀ ਸਨ, ਰੁੱਖ ਲਾਏ, ਬੂਟੇ ਲਾਏ। ਤੇ ਲਾ ਕੇ ਬੂਟੇ ਤੇ ਮਹਾਰਾਜ ਨੇ ਆਖਿਆ, ਇਹਨੂੰ ਕੋਈ ਹੁਣ ਇਹ ਨਾ ਕਵੇ ਕੋਈ ਰੁੱਖ ਬੂਟੇ ਨਹੀਂ ਕਹਿਣੇ, ਇਹਨੂੰ ਬਾਗ ਕਹਿਣਾ ਹੈ। ਤੇ ਬਾਗ ਵੀ ਕਿਹੜਾ ਕਹਿਣਾ? ਗੁਰੂ ਕਾ ਬਾਗ। ਤੇ ਨਾਲ ਹੀ ਵਰ ਵੀ ਦਿੱਤਾ ਸੱਚੇ ਪਾਤਸ਼ਾਹ ਨੇ ਵੀ ਜਿਹੜਾ ਕਹੂਗਾ ਗੁਰੂ ਕੇ ਬਾਗ, ਦੂਣੇ ਲੱਗਣਗੇ ਭਾਗ।
ਇੱਥੋਂ ਤੀਕਰ ਆਪਾਂ ਵਿਚਾਰਾ ਕਰ ਚੁੱਕੇ ਹਾਂ। ਇੱਥੋਂ ਅੱਗੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਫਿਰ ਮਹਾਰਾਜ ਜਿਹੜੇ ਆ ਉਹ ਚੱਲਦੇ ਆ ਤਰਨ ਤਾਰਨ ਵਾਲੇ ਪਾਸੇ ਨੂੰ, ਪੱਟੀ ਵਾਲੇ ਪਾਸੇ ਨੂੰ, ਖੇਮ ਕਰਨ ਵਾਲੇ ਪਾਸੇ ਨੂੰ। ਖੇਮ ਕਰਨ ਦਾ ਵੀ ਆਪਾਂ ਵਿਚਾਰ ਕਰ ਚੁੱਕੇ ਹਾਂ ਕਿ ਖੇਮ ਕਰਨ ਦੇ ਵਿੱਚ ਭਾਈ ਧਕਾਣਾ ਜੀ ਤੇ ਭਾਈ ਚੈਨ ਜੀ ਜਿਹੜੇ ਉਹ ਮਿਲੇ ਸੱਚੇ ਪਾਤਸ਼ਾਹ ਨੂੰ, ਤੇ ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਨੇ ਦਰਸ਼ਨ ਦੀਦਾਰੇ ਦਿੱਤੇ। ਤੇ ਭਾਈ ਧਕਾਣਾ ਜੀ ਨੇ ਫਿਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਖਿਆ, ਸੱਚੇ ਪਾਤਸ਼ਾਹ, ਇੱਕ ਕਿਰਪਾ ਕਰ ਜੋ, ਤੁਸੀਂ ਮੈਨੂੰ ਨਾ ਬਚਨ ਕਰਕੇ ਜਾਓ ਵੀ ਜਿੱਦਣ ਤੁਸੀਂ ਸੰਸਾਰ ਤੋਂ ਜਾਓ, ਉਦਣ ਹੀ ਮੈਂ ਜਾਵਾਂ ਸੰਸਾਰ ਤੋਂ, ਤੁਹਾਡੇ ਨਾਲ ਜਾਵਾਂ ਮੈਂ। ਤੇ ਮਹਾਰਾਜ ਆਖਣ ਲੱਗੇ, ਭਾਈ ਧਕਾਣਾ ਜੀ, ਇਸ ਤਰ੍ਹਾਂ ਨਹੀਂ ਹੁੰਦਾ, ਇਹ ਵਾਰੀ ਆਪੋ ਆਪਣੀ ਹੁੰਦੀ ਆ, ਕੋਈ ਨਾ ਬੰਨੇ ਧੀਰ, ਇਹ ਵਾਰੀ ਦੇ ਸਿਰ ਚਲੇ ਜਾਣਾ ਹੈ, ਜਿਹਦੀ ਵਾਰੀ ਆ ਗਈ ਉਹਨੇ ਚਲੇ ਜਾਣਾ, ਤੁਰ ਜਾਣਾ ਹੈ। ਤੇ ਤੁਸਾਂ ਨੇ ਮੇਰੇ ਤੋਂ ਬਾਅਦ ਚ ਆਉਣਾ, ਅਸੀਂ ਤੁਹਾਡੇ ਤੋਂ ਪਹਿਲਾਂ ਚਲੇ ਜਾਣਾ ਹੈ। ਵੀ ਬਚਨ ਕੀਤਾ। ਤੇ ਇਸ ਤਰ੍ਹਾਂ ਮਹਾਰਾਜ ਨੇ ਬਚਨ, ਪਰ ਭਾਈ ਧਕਾਣਾ ਜੀ ਕਹਿੰਦੇ, ਨਹੀਂ ਮਹਾਰਾਜ, ਬਚਨ ਕਰਕੇ ਜਾਓ, ਸਾਨੂੰ ਜਿੱਦਣ ਤੁਸੀਂ ਜਾਓ ਅਸੀਂ ਵੀ ਉੱਦਣ ਜਾਈਏ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਫਿਰ ਹੋਏਗਾ। ਅੱਛਾ ਭਾਈ ਧਕਾਣਾ ਜੀ, ਸਤਿਗੁਰੂ ਭਲੀ ਕਰਨ, ਗੁਰੂ ਗੁਰੂ ਜਪਿਆ ਕਰੋ ਤੇ ਸੰਗਤ ਨੂੰ ਜਿਹੜਾ ਹੈ ਗੁਰੂ ਗੁਰੂ ਜਪਾਇਆ ਕਰੋ। ਇੱਥੋਂ ਖੇਮਕਰਨ ਤੋਂ ਫਿਰ ਮਹਾਰਾਜ ਤਰਨਤਾਰਨ, ਖਡੂਰ ਸਾਹਿਬ, ਗੋਇੰਦਵਾਲ ਵਾਲੇ ਪਾਸੇ ਤੋਂ ਹੋ ਕੇ ਤੇ ਅੱਗੇ ਚੱਲਦੇ ਆ ਸੱਚੇ ਪਾਤਸ਼ਾਹ ਮਹਾਰਾਜ। ਇਹ ਇੱਥੋਂ ਤੱਕ ਆਪਾਂ ਇਤਿਹਾਸ ਸਾਂਝਾ ਕਰ ਚੁੱਕੇ ਹਾਂ ਪਿੱਛੇ ਪਿਛਲੀਆਂ live ਵੀਡੀਓ ਦੇ ਵਿੱਚ। ਤੇ ਅੱਜ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਘਰ ਤੋਂ ਜਿਹੜਾ ਹੁਕਮ ਆਇਆ, ਜਿਹੜਾ ਵਾਕ ਆਇਆ ਸੱਚੇ ਪਾਤਸ਼ਾਹ ਜੀ ਦੇ ਘਰ ਤੋਂ, ਤੇ ਉਹਨਾਂ ਦਾ ਹੀ ਆਇਆ, ਗੁਰੂ ਰਾਮਦਾਸ ਜੀ ਦਾ ਹੀ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਦੇ ਵਿੱਚ ਆਪੇ ਦੀ ਗੱਲ ਕੀਤੀ ਹੈ ਕਿ ਆਪੇ ਹੀ ਪੱਤਣ ਆ, ਆਪੇ ਹੀ ਪਾਤਣੀ ਆ, ਆਪੇ ਹੀ ਜਿਹੜਾ ਹੈ ਉਹ ਮਾਰਗ ਪਾਉਂਦਾ ਵਾ, ਆਪੇ ਹੀ ਕੁਰਾਹੇ ਪਾ ਦਿੰਦਾ ਵਾ, ਆਪੇ ਉੱਜੜ ਪਾਇਂਦਾ ਪਿਆਰਾ, ਆਪ ਦਿਖਾਲੇ ਰਾਹ। ਇਹਦੇ ਵਿੱਚ ਬੜਾ ਉਹਨਾਂ ਨੇ ਵਿਸਤਾਰ ਕੀਤਾ। ਤੇ ਜਿਹੜੀਆਂ ਰਹਾਉ ਦੀਆਂ ਪੰਕਤੀਆਂ ਸਨ, ਜਪ ਮਨ ਹਰ ਹਰ ਨਾਮ ਸਲਾਹ। ਕਹਿੰਦੇ ਜਪ ਮਨ ਹਰ ਹਰ ਨਾਮ ਸਲਾਹ, ਉਹਦੀ ਸਿਫਤ ਸਲਾਹਣ ਕਰਿਆ ਕਰ। ਲੋਕਾਂ ਦੀ ਸਿਫਤ ਸਲਾਹਣ ਦੇ ਵਿੱਚ ਸਾਰੀ ਦਿਹਾੜੀ ਲੱਗਾ ਰਹਿੰਦਾ ਹੈ, ਕਦੀ ਕਹਿੰਦਾ ਹੈ ਬੜਾ ਉਹਦੇ ਕੋਲੋਂ ਧਨ ਹੈ, ਕਦੀ ਕੁਝ ਕਹਿੰਦਾ ਹੈ। ਇਹਨਾਂ ਸਿਫਤ ਸਲਾਹਣ ਨੂੰ ਛੱਡ ਕੇ ਤੇ ਉਸ ਸੱਚੇ ਪਰਮੇਸ਼ਰ ਪਰਮਾਤਮਾ ਦੀ ਸਿਫਤ ਸਲਾਹਣ ਚ ਲੱਗ। ਜਪ ਮਨ ਹਰ ਹਰ ਨਾਮ ਸਲਾਹ, ਗੁਰ ਕਿਰਪਾ ਤੇ ਪਾਈਏ ਪਿਆਰਾ, ਅੰਮ੍ਰਿਤ ਅਗੰਮ ਅਥਾਹ। ਉਸ ਗੁਰੂ ਪਰਮੇਸ਼ਰ ਪਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਉਸ ਪਰਮੇਸ਼ਰ ਪਰਮਾਤਮਾ ਦੇ ਦਰੋਂ ਘਰੋਂ ਉਸ ਬੇਅੰਤ ਖਜ਼ਾਨਿਆਂ ਭੰਡਾਰਿਆਂ ਦੇ ਵਿੱਚੋਂ ਅੰਮ੍ਰਿਤ ਦੀ ਦਾਤ ਫਿਰ ਤੈਨੂੰ ਪ੍ਰਾਪਤ ਹੋਊਗੀ। ਇਹ ਹੁਕਮ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਘਰ ਤੋਂ ਅੱਜ ਆਇਆ ਤੇ ਸਾਹਿਬ ਕਿਰਪਾ ਕਰਨ।
ਇਹ ਸੰਸਾਰ ਦੇ ਉੱਤੇ ਆਣ ਕੇ ਬੜੇ ਔਖੇ ਔਖੇ ਕੰਮ ਨੇ, ਬੜੀਆਂ ਔਖੀਆਂ ਔਖੀਆਂ ਘਾਟੀਆਂ ਨੇ, ਬੜੇ ਔਖੇ ਔਖੇ ਵਿਖੜੇ ਵਿਖੜੇ ਪੈਂਡੇ ਨੇ, ਪਰ ਸਭ ਨਾਲੋਂ ਔਖਾ ਜਿਹੜਾ ਕਾਰਜ ਹੈ ਇਸ ਸੰਸਾਰ ਦੇ ਅੰਦਰ ਅੱਜ ਦੀ ਤਰੀਕ ਵਿੱਚ, ਉਹ ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਸਾਧ ਸੰਗਤ ਕਰਨੀ। ਬੜਾ ਔਖਾ ਹੋਇਆ ਪਿਆ ਹੈ। ਕਿਉਂ? ਕਿਉਂਕਿ ਸੰਗੀ ਨਹੀਂ ਲੱਭਦੇ ਜਿਹੜੇ ਜਪਦੇ ਹੋਣ ਤੇ ਜਿਨ੍ਹਾਂ 'ਚ ਬਹਿ ਕੇ ਜਪਿਆ ਜਾਵੇ, ਉਹ ਸੰਗੀ ਘੱਟ ਗਏ ਆ। ਜੇ ਹੈ ਵੀ ਤੇ ਉਹਨਾਂ ਦਾ ਸੰਗ ਕਰਕੇ ਕੋਈ ਖੁਸ਼ ਨਹੀਂ ਹੈ। ਇਸ ਕਰਕੇ ਜਿਹੜਾ ਵਾ ਉਹ ਸਿਮਰਨ, ਸਾਧਨਾ, ਚੌਂਕੜਾ, ਇਹ ਚੀਜ਼ਾਂ ਘਰਾਂ 'ਚੋਂ ਅੱਜ ਮੁੱਕ ਗਈਆਂ। ਘਰਾਂ 'ਚੋਂ ਸਿਮਰਨ ਮੁੱਕ ਗਿਆ, ਸਾਧਨਾ ਮੁੱਕ ਗਈ, ਚੌਂਕੜੇ ਮੁੱਕ ਗਏ, ਸੰਗਤਾਂ ਦੇ ਸਾਧਾਂ ਦੇ ਚਰਨ ਪੈਣੇ ਹਟ ਗਏ ਘਰਾਂ ਦੇ ਵਿੱਚੋਂ। ਤੇ ਘਰਾਂ ਦੇ ਵਿੱਚ ਕੀ ਚੱਲ ਰਿਹਾ ਸਾਨੂੰ ਪਤਾ ਹੀ ਆ। ਟੈਲੀਵਿਜ਼ਨਾਂ ਦੇ ਵਿੱਚ, ਜਿਹੜਾ ਮੋਬਾਈਲਾਂ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ, ਕਿੱਧਰ ਨੂੰ ਸਮਾਜ ਜਿਹੜਾ ਉਹ ਜਾ ਰਿਹਾ ਹੈ, ਉਹ ਸਾਨੂੰ ਸਾਰਾ ਪਤਾ ਹੀ ਹੈ। ਤੇ ਜਿਸ ਤਰ੍ਹਾਂ ਦਾ ਇਹ ਮਨ ਸੁਣਦਾ ਤੇ ਮਨ ਵੇਖਦਾ ਹੈ, ਉਸੇ ਤਰ੍ਹਾਂ ਦੀ ਮਨ ਦੀ ਦਸ਼ਾ ਹੋ ਜਾਂਦੀ ਹੈ ਫਿਰ। ਤੇ ਜਿਸ ਤਰ੍ਹਾਂ ਦਾ ਫਿਰ ਮਨ ਸੁਣਦਾ ਵੇਖਦਾ ਵਾ, ਜਿਨ੍ਹਾਂ 'ਚ ਬਹਿੰਦਾ, ਜਿਨ੍ਹਾਂ 'ਚ ਉੱਠਦਾ, ਉਸੇ ਤਰ੍ਹਾਂ ਦਾ ਹੋਇਆ ਰਹਿੰਦਾ ਫਿਰ ਇਹ। ਜੇ ਚੰਗਿਆਂ 'ਚ ਬਹੂ ਤੇ ਚੰਗੀ ਇਹਨੂੰ ਮੱਤ ਆ ਜਾਂਦੀ ਹੈ, ਜੇ ਜਪਣ ਵਾਲਿਆਂ 'ਚ ਬਹੂ ਤੇ ਜਪਣ ਲੱਗ ਪਊਗਾ, ਤੇ ਜੇ ਪੀਣ ਵਾਲਿਆਂ 'ਚ ਬਹੂ ਤੇ ਗਲਾਸੀ ਫੜ ਲੈਂਦਾ ਵਾ। ਇਹਨੂੰ ਉਸੇ ਤਰ੍ਹਾਂ ਦੇ, ਜਿਸ ਤਰ੍ਹਾਂ ਦੇ ਲੋਕਾਂ 'ਚ ਬਹਿੰਦਾ, ਉਸੇ ਤਰ੍ਹਾਂ ਦੇ ਹੋ ਜਾਂਦਾ ਹੈ। ਇਹਨੂੰ ਬੜੀ ਛੇਤੀ ਰੰਗ ਚੜ੍ਹਦਾ ਹੈ। ਸਾਹਿਬ ਕਿਰਪਾ ਕਰਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਇਤਿਹਾਸ ਜਿਹੜਾ ਹੈ, ਉਹਨੂੰ ਲੜੀਵਾਰ ਹੁਣ ਆਪਾਂ ਚਲਾਵਾਂਗੇ ਅੱਗੇ। ਦਰਸ਼ਨ ਦੀਦਾਰੇ ਹੋ ਜਾਂਦੇ ਆ ਸਾਧ ਸੰਗਤ ਦੇ, ਤੇ ਜਿਹੜਾ ਵਾ ਇੱਕ ਅਭਿਆਸ ਹੋ ਜਾਂਦਾ ਹੈ ਇਹਦਾ, ਕਥਾ ਦਾ, ਤੇ ਨਾਲੇ ਉਸ ਪਰਮੇਸ਼ਰ ਪਰਮਾਤਮਾ ਦੀ ਯਾਦ ਦੇ ਵਿੱਚ ਜੁੜ ਬਹਿਣ ਦਾ ਜਿਹੜਾ ਉਹ ਮੌਕਾ ਮਿਲ ਜਾਂਦਾ, ਇੱਕ ਬਹਾਨਾ ਬਣ ਜਾਂਦਾ ਆ, ਇੱਕ ਢੰਗ ਤਰੀਕਾ ਬਣ ਜਾਂਦਾ ਆ। ਸਾਹਿਬ ਕਿਰਪਾ ਕਰਨ। ਇਹ ਹੁਕਮ ਜਿਹੜੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਦਰੋਂ ਘਰੋਂ ਆਉਂਦੇ ਨੇ, ਉਸ ਪਰਮੇਸ਼ਰ ਪਰਮਾਤਮਾ ਦੀ ਆਪ ਹੀ ਬੋਲੀ ਹੁੰਦੀ ਆ, ਉਹਦੀ ਆਪ ਹੀ ਰਹਿਮਤ ਹੁੰਦੀ ਹੈ। ਸਾਹਿਬ ਕਿਰਪਾ ਕਰਨ, ਨਾਮ ਬਾਣੀ ਦੀਆਂ ਦਾਤਾਂ, ਗੁਰਸਿੱਖੀ ਦੇ ਜੀਵਨ, ਚੜ੍ਹਦੀਆਂ ਕਲਾ, ਉੱਚੇ ਸੁੱਚੇ ਜੀਵਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।